ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ Punjab 'ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੱਸੋ, ਪਾਓਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ? ਅਸੀਂ ਨੈਸ਼ਨਲਿਜ਼ਮ ਰੱਖੋ, ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ, ਗੁੱਡ, ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ। ਇਹਦਾ ਰਾਸ਼ਟਰਵਾਦ, Punjab ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ, ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ। ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨਐਸਏ ਨਾ ਲੱਗਦੀ। ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ, ਦੇਖੋ ਅਕਾਲੀ ਦਲ ਨੂੰ ਮੈਂ ਹੁਣ ਮੈਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਸੁਖਬੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ, ਮੇਰੇ ਨਾਲ ਆ ਜਾਓ, ਸਾਰੇ ਵਾਪਸ ਆ ਜਾਓ। ਉਹ ਬਈ ਅਕਾਲੀ ਦਲ ਜਦ ਤਾਈਂ ਏਜੰਡੇ ਤੇ ਨਹੀਂ ਆਉਂਦਾ। ਅੱਜ ਜਿਹੜਾ ਮੈਂ ਬਿੱਲ ਪਾਸ ਕਰਨ ਦੀ ਗੱਲ ਕਰਦਾ, ਅਕਾਲੀ ਦਲ ਦਾ ਕੰਮ ਸੀਗਾ। ਜਥੇਦਾਰ ਕੌਂਕੇ, ਗੁਰਦੇਵ ਸਿੰਘ ਕੌਂਕੇ, ਅਕਾਲ ਤਖਤ ਦਾ ਜਥੇਦਾਰ, ਉਹਦੀ ਨੱਬੇ ਦੇ ਦਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ। ਅਗਰ ਤੁਸੀਂ ਪੰਥ ਹੁੰਦੇ, ਤੁਹਾਡੇ ਜਜ਼ਬਾਤ ਹੁੰਦੇ, ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ। ਤੁਸੀਂ ਸਜ਼ਾ ਤਾਂ ਤੁਸੀਂ ਕੀ ਦੇਣੀ, ਤੁਸੀਂ ਤਾਂ ਸੁਮੇਧ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ, ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ। ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਹਿਬਲ ਕਲਾਂ ਦੇ ਵਿੱਚ। ਅੱਛਾ, ਹੁਣ ਐਡਾ ਵੱਡਾ ਹੋ ਰਿਹਾ, ਇੱਕ ਪਾਸੇ ਕਹਿੰਦੇ ਅਕਾਲੀ ਦਲ ਅਸੀਂ ਵੱਧ ਅਧਿਕਾਰਾਂ ਦੇ ਮੁਦਈ ਆ, ਫੈਡਰਲ ਢਾਂਚਾ ਚਾਹੀਦਾ, ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਚਾਹੀਦਾ ਵਾ ਸਭ ਕੁਝ, ਪਰ ਕਿੱਦਾਂ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਹ ਲਏ, ਯੂਟੀ ਬਣਾਏ। ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ, ਏਦਾਂ ਬਣ ਜੂਗੇ ਅਧਿਕਾਰ ਆਪਣੇ, ਵੱਧ ਜਾਣਗੇ, ਏਦਾਂ ਵਧਣਗੇ। ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡ ਵਾਈਡ। ਸਾਡੇ ਉੱਥੇ ਆ ਰਿਹਾ ਕਿ ਕੈਨੇਡਾ 'ਚ ਜਿਹੜਾ ਹੈ ਉਹ ਮਿਸਟਰ ਨਿੱਜਰ, ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਏ ਨੇ। ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ। ਯਾਰ, ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨ੍ਹਦਾ ਹੋਵੇ, ਸਿੱਖ ਹੋਵੇ, ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ, ਉਹ ਬੋਲੇ ਹੀ ਨਾ ਯਾਰ। ਉਹ ਇੰਨਾ ਵੀ ਨਾ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆਹ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉੱਥੋਂ ਦੀਆਂ ਸਰਕਾਰਾਂ ਦੇ, ਇਹ ਨਹੀਂ ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਬੋਲਿਆ ਨਹੀਂਗਾ ਭਗਵੰਤ, ਸੁਖਬੀਰ ਹੀ ਨਹੀਂ ਬੋਲਿਆ। ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ, ਦੱਸੋ। ਬੋਲਿਆ ਹੀ ਨਹੀਂਗਾ, ਕੌਣ ਬੋਲੂਗਾ ਦੱਸੋ? ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ, ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ, ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ, ਦੱਸੋ, ਸਮਝਾਓ। ਆ ਜਿਹੜਾ ਦੀਪ ਸਿੱਧੂ ਦਾ ਪਹਿਲਾਂ ਵੀ ਕਿਹਾ, ਫੇਰ ਕਹਿ ਦੇਣਾ, ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ, it was a killing like other extra judicial killings, fake encounters Punjab 'ਚ ਹੋਣੇ ਸ਼ੁਰੂ ਹੋ ਗਏ ਨਾ।
Punjab 'ਚ ਹੋਣੇ ਸ਼ੁਰੂ ਹੋ ਗਏ ਨਾ ਮੁਕਾਬਲੇ, ਤੁਸੀਂ ਦੇਖ ਰਹੇ ਹੋ। ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਅਦੂਲਤਾਂ ਛੱਡੋ, ਬੰਦਾ ਚੱਕੋ, ਮਾਰੋ, ਖਤਮ ਕਰੋ। ਇੱਕ ਗੱਲ ਸੁਣ ਲਈ ਭਗਵੰਤ, ਤੁਸੀਂ ਨੜਿੰਨਵੇਂ ਠੀਕ ਮਾਰੋਗੇ ਨਾ, ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ। You do not have the authority to kill somebody in cold blood. ਪਰ ਜੇ ਨੜਿੰਨਵੇਂ ਠੀਕ ਹੈ, ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ, ਇੱਕ ਵੀ ਬੇਗੁਨਾਹ, ਉਸ ਦਰਗਾਹ ਤੋਂ ਮਾਫੀ ਨਹੀਂ ਉਹ ਮਿਲਣੀ। ਫਿਰ ਤੇਰਾ ਪਤਾ ਨਹੀਂ ਅੰਤ ਕਿੱਦਾਂ ਹੋਣਾ ਤੁਹਾਡਾ ਸਾਰਿਆਂ ਦਾ, ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਝੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ। ਤੂੰ ਕਿਸੇ ਪੰਛੀ, ਕਿਸੇ ਜੀਵ, ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁਖਦਾ ਵਾ ਕਿ ਮੈਂ ਜਾਨ ਲੈਣ ਲੱਗਿਆ ਵਾਂ। ਮਤ ਕਰੋ, ਬੰਦ ਕਰੋ ਇਹ ਸਾਰੀਆਂ ਗੱਲਾਂ। ਆ ਜਿਹੜਾ ਬਦਲਾਖੋਰੀ, ਇੱਕ ਦੂਜੇ ਨੂੰ ਚੱਕ ਲੋ, ਢਾ ਲੋ, ਥੱਲ ਲੋ, ਇਹ 'ਚ ਕੱਖ ਵੀ ਨਹੀਂ ਨਿਕਲਣਾ।